ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਜਿੰਨੇ ਵੀ ਸਕੂਲ ਆ, ਉਹਨਾਂ ਦਾ ਅਸੀਂ ਗਿਆਨ ਪ੍ਰਚੰਡ ਇੱਕ ਪ੍ਰੋਗਰਾਮ ਗੁਰਮਤਿ ਦੀਆਂ ਲੀਹਾਂ ਤੇ ਤੇ ਗੁਰਸਿੱਖੀ ਆਸੇ ਅਨੁਸਾਰ ਤੇ ਮੌਜੂਦਾ ਸਮੇਂ ਦੀਆਂ ਜਿਹੜੇ ਘਟਨਾਕ੍ਰਮ ਆ, ਉਹਦੇ ਸੰਬੰਧ ਵਿੱਚ ਹਰ ਸਾਲ ਇਹ ਅਸੀਂ ਪ੍ਰੋਗਰਾਮ ਰੱਖਦੇ ਹਾਂ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ 'ਚ ਛਿਆਲੀ ਜਿਹੜੇ ਸਾਡੇ ਸਕੂਲ ਉਹਨੇ ਹਿੱਸਾ ਲਿਆ ਅਤੇ ਅਖੀਰ ਵਿੱਚ ਤਿੰਨ ਸਕੂਲ ਜਿਹੜੇ ਸੀਗੇ, ਉਹਨਾਂ ਨੇ ਇਹਦੇ ਵਿੱਚ ਫਾਈਨਲ ਦੇ ਵਿੱਚ ਪਹੁੰਚੇ। ਸੋ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਬਾਬਾ ਗੁਰਦਿੱਤਾ ਜੀ ਪਬਲਿਕ ਸਕੂਲ ਜਿੰਦਬੜੀ, ਉਹ ਪਹਿਲੇ ਸਥਾਨ 'ਤੇ ਰਹੇ ਅਤੇ ਇਹਦੇ ਵਿੱਚ ਲਗਾਤਾਰ ਦੋ ਦਿਨ ਦਾ ਸਮਾਗਮ ਆ, ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਨਾਲ, ਗੁਰ ਪਵਿੱਤਰ Gurbani ਦੇ ਨਾਲ ਸੰਬੰਧਿਤ ਜਿਹੜੇ ਹੋਰ ਗੁਰਮਤਿ ਦੇ ਉਹ ਪ੍ਰਸ਼ਨ ਉੱਤਰ ਦੇ ਨਾਲ ਜਿਹੜਾ ਇੱਕ ਇਹ ਜਿਵੇਂ ਕੁਇਜ਼ ਪ੍ਰੋਗਰਾਮ ਚੱਲਦਾ, ਉਹਦਾ ਕੀਤਾ ਜਾਂਦਾ। ਸੋ ਮੈਂ ਉਹਨਾਂ ਬੱਚਿਆਂ ਨੂੰ ਵੀ ਅਤੇ ਉਹਨਾਂ ਦੇ ਗੁਰਮਤਿ ਦੇ ਜਿਹੜੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਗਿਆਨ ਪ੍ਰਚੰਡ ਸੀਜ਼ਨ ਥ੍ਰੀ ਪ੍ਰੋਗਰਾਮ ਸਾਡਾ ਅੱਜ ਸਮਾਪਤ ਹੋਇਆ। ਇਹ ਪਲੇਟਫਾਰਮ ਅਸੀਂ ਜਿਹੜਾ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਨੂੰ ਦਿੱਤਾ ਸੀਗਾ ਕਿ ਅਸੀਂ ਬੱਚਿਆਂ ਦੀ ਜਿਹੜੀ ਯੂ ਪੀ ਐਸ ਸੀ ਲਈ ਤਿਆਰੀ ਕਰਵਾਈਏ ਅਤੇ ਨਾਲ ਹੀ ਇਹਨਾਂ ਦਾ ਨੈਤਿਕ ਜੀਵਨ ਪੱਧਰ ਜਿਹੜਾ ਉੱਚਾ ਚੱਕੀਏ। ਉਸ ਨੂੰ ਮੁੱਖ ਰੱਖਦੇ ਹੋਏ ਇਹ ਪ੍ਰੋਗਰਾਮ ਅਸੀਂ ਸਾਡਾ ਇਸ ਸਾਲ ਬੱਚਿਆਂ ਦਾ ਕਰਾਇਆ ਜਾਂਦਾ, ਜਿਹਦੇ 'ਚ ਲੱਖਾਂ ਰੁਪਏ ਦੇ ਇਨਾਮ ਬੱਚਿਆਂ ਨੂੰ ਦਿੱਤੇ ਜਾਂਦੇ। ਸਾਡੇ ਅਠਤਾਲੀ ਸਕੂਲਾਂ ਦੇ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਸੀਗਾ, ਜਿਹਦੇ ਵਿੱਚ ਲਾਸਟ ਚਾਰ ਟੀਮਾਂ ਨੂੰ ਉਹਦੇ ਪ੍ਰਾਈਜ਼ ਦਿੱਤੇ, ਜਿਹਦਾ ਸਭ ਤੋਂ ਜ਼ਿਆਦਾ ਪਹਿਲੇ ਨੰਬਰ 'ਤੇ ਸਾਡੀ ਬਾਬਾ ਗੁਰਦਿੱਤਾ ਜੀ ਜਿੰਦਬੜੀ ਸਕੂਲ ਦੀ ਪੋਜੀਸ਼ਨ ਨੇ ਪਹਿਲਾ ਸਥਾਨ ਹਾਸਲ ਕੀਤਾ, ਦੂਜਾ ਸਾਡਾ ਭਾਈ ਨੰਦ ਲਾਲ ਪਬਲਿਕ ਸਕੂਲ ਨੇ, ਤੀਸਰਾ ਸਾਡਾ ਨਡਾਲਾ ਤੋਂ ਸਾਡੇ ਸਕੂਲ ਨੇ ਸਥਾਨ ਪ੍ਰਾਪਤ ਕੀਤਾ।
ਸਰ ਜੀ, ਭਵਿੱਖ 'ਚ ਜਾਰੀ ਰਹਿਣਗੇ ਪ੍ਰੋਗਰਾਮ ਜੀ?
ਹਾਂਜੀ, ਭਵਿੱਖ 'ਚ ਲਗਾਤਾਰ ਕੰਟੀਨਿਊ ਰਹਿਣਗੇ ਅਤੇ ਮੈਂ ਇਸ ਗੱਲ ਦੀ ਉਮੀਦ ਵੀ ਕਰਦਾ, ਬੱਚਿਆਂ ਤੋਂ ਆਸ ਵੀ ਰੱਖਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹਨਾਂ ਦੀਆਂ ਪੈੜਾਂ ਸਾਡੀ U P S C academy ਵੱਲ ਜਾਣਗੀਆਂ ਅਤੇ ਉਹਦੇ ਵਿੱਚ ਇਹ ਆਪਣੀ ਸਿਲੈਕਸ਼ਨ ਕਰਕੇ ਅਤੇ ਜਿਹੜਾ ਹੈਗਾ ਯੂ ਪੀ ਐਸ ਸੀ ਦਾ ਐਗਜ਼ਾਮ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਗੁਰਦਿੱਤਾ ਜੀ ਪਬਲਿਕ ਸਕੂਲ ਜਿੰਦਵੜੀ ਦੇ ਵਿਦਿਆਰਥੀ ਹਾਂ। ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਵੱਲੋਂ ਕਰਵਾਏ ਗਏ ਗਿਆਨ ਪ੍ਰਚੰਡ ਸੀਜ਼ਨ ਤਿੰਨ ਪ੍ਰਸ਼ਨੋਤਰੀ ਮੁਕਾਬਲਿਆਂ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਮੈਂ ਧੰਨਵਾਦ ਕਰਨਾ ਚਾਹਾਂਗੀ ਆਪਣੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਸਾਨੂੰ ਮਿਹਨਤ ਕਰਵਾਈ ਹੈ। ਗੁਰੂ ਸਾਹਿਬ ਦੀ ਕਿਰਪਾ ਹੈ ਤੇ ਅਸੀਸਾਂ ਸਾਡੇ ਮਾਪਿਆਂ ਦੀਆਂ, ਪੇਰੈਂਟਸ ਦੀਆਂ ਹੈ। ਮੈਂ ਧੰਨਵਾਦ ਕਰਨਾ ਚਾਹਾਂਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇਹ ਉਪਰਾਲੇ ਕੀਤੇ ਨੇ। ਮੈਂ ਆਸ ਕਰਦੀ ਹਾਂ ਕਿ ਅੱਗੇ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ ਜਿਨ੍ਹਾਂ ਤੋਂ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਮਿਲੇਗੀ।
ਕਿਹੜਾ ਸਥਾਨ ਪ੍ਰਾਪਤ ਕੀਤਾ ਤੇ ਕੀ ਇਨਾਮ ਮਿਲਿਆ ਜੀ?
ਧੰਨਵਾਦ। ਅਸੀਂ ਪਹਿਲਾ ਸਥਾਨ ਹਾਸਲ ਕੀਤਾ ਗ੍ਰੈਂਡ ਫਾਈਨਲ ਵਿੱਚੋਂ ਤੇ ਸਾਨੂੰ ਇੱਕ ਲੱਖ ਰੁਪਏ ਦਾ ਨਕਦੀ ਇਨਾਮ ਮਿਲਿਆ ਹੈ।